ਤੂੰ ਧਰਨਾ ਪ੍ਰਦਰਸ਼ਨ ਕਰਨ ਦੀ ਕੋਈ ਮਤਲਬ ਖੁੱਲ੍ਹ ਨਹੀਂ ਹੋਊਗੀ, ਇਹ ਇਹ ਬੰਦ ਹੋਣਗੇ। ਇਸ ਤੋਂ ਬਾਅਦ ਨਾਰਾ ਵੀ ਨਹੀਂ ਲੱਗਣਾਗਾ, ਕੋਈ ਪੋਸਟਰ ਨਹੀਂ ਲਾ ਸਕਦੇਗੇ। ਤੇ ਇਕੱਲਾ ਪੰਜਾਬ ਯੂਨੀਵਰਸਿਟੀ ਨਹੀਂ, ਪੰਜਾਬੀ ਯੂਨੀਵਰਸਿਟੀ ਵੀ ਪਿਛਲੇ ਮਹੀਨੇ ਕਹਿ ਦਿੱਤਾ ਗਿਆ ਧਰਨਾ ਪ੍ਰਦਰਸ਼ਨ ਕਰਨ ਤੇ ਪਾਬੰਦੀ ਹੈ। ਜੇ ਐਨ ਯੂ ਪਹਿਲਾਂ ਪਿਛਲੇ ਕੁਝ ਸਾਲਾਂ ਦੌਰਾਨ ਬੰਦ ਕਰ ਦਿੱਤਾ ਗਿਆ ਕੰਮ। ਕਿ ਜੋ ਸਾਡੇ ਖਿਲਾਫ ਬੋਲਦਾ, ਭਾਵੇਂ ਉਹ ਵਿਦਿਆਰਥੀ ਆ, ਉਹਨੂੰ ਕਾਲਜ ਵਿੱਚੋਂ ਕੱਢ ਦਿਓ, ਯੂਨੀਵਰਸਿਟੀ ਚੋਂ ਕੱਢ ਦਿਓ। ਜੇ ਕੋਈ ਪੱਤਰਕਾਰ ਬੋਲ ਰਿਹਾ ਤਾਂ ਉਹਦੇ ਤੇ ਇੰਟੈਲੀਜੈਂਸ ਦਾ ਜਿਹੜਾ ਉਹ ਡੰਡਾ ਚੜ੍ਹਾ ਦਿਓ, ਹਨਾ। ਜੇ ਕੋਈ ਖਿਡਾਰੀ ਬੋਲ ਰਿਹਾ ਹੈਗਾ ਤਾਂ ਉਹਦੇ ਤੋਂ ਖੇਡ ਦੇ ਮੈਦਾਨ ਖੋਹ ਲਓ, ਅਸੀਂ ਦੇਖਿਆ ਕਿਸ ਤਰ੍ਹਾਂ ਨਾ। ਜੇ ਕੋਈ ਸੰਸਦ ਦੇ ਵਿੱਚ ਬੋਲਦਾ ਹੈਗਾ ਤਾਂ ਉਹਨੂੰ ਸੰਸਦ ਵਿੱਚੋਂ ਬਾਹਰ ਕੱਢ ਦਿਓ। ਸਰਕਾਰੀ ਯੂਨੀਵਰਸਿਟੀਆਂ ਖਤਮ ਕਰਨੀਆਂ ਹੈਗੀਆਂ, ਹਨਾ, ਉਹਦੇ ਵਿੱਚ ਜੇ ਕੋਈ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਖਤਮ ਕਰਨ ਲਈ ਲੈ ਕੇ ਆ ਰਿਹਾ ਤੇ ਵਿਰੋਧ ਕਰਦਾ ਤਾਂ ਉਹਨੂੰ ਇਸ ਤਰ੍ਹਾਂ ਦਬਾਇਆ ਜਾਣਾ ਹੈਗਾ। ਇੱਥੇ ਸਿਰਫ ਮੀਤ ਹੇਅਰ ਨੇ ਇੱਕ ਬਿਆਨ ਦੇ ਕੇ ਤੇ ਉਸ ਤੋਂ ਬਾਅਦ ਕੁਝ ਨਹੀਂ ਕੀਤਾ ਹੈ। ਪੰਜਾਬੀ ਯੂਨੀਵਰਸਿਟੀ ਹੈ ਸਾਡੇ ਸਾਹਮਣੇ, ਉੱਥੇ ਜਦੋਂ ਫੈਸਲਾ ਹੁੰਦਾ ਕਿ ਇੱਥੇ ਧਰਨਾ ਪ੍ਰਦਰਸ਼ਨ ਨਹੀਂ ਲੱਗੂ, ਪਿਛਲੇ ਮਹੀਨੇ ਦੀ ਗੱਲ ਹੈ, ਹਜੇ ਤੱਕ ਇੱਕ ਵੀ ਬਿਆਨ ਨਹੀਂ ਹੈ, ਜਿੱਥੇ ਇਹਨਾਂ ਦਾ ਫੁੱਲ ਕੰਟਰੋਲ ਹੈ ਪੂਰੇ ਸਰਕਾਰ ਦਾ। ਭਗਤ ਸਿੰਘ ਕਾਲਜ 'ਚ ਸੀ ਜਦੋਂ ਉਹਨਾਂ ਨੇ ਪ੍ਰਦਰਸ਼ਨ ਸ਼ੁਰੂ ਕੀਤੇ ਹੈ, ਹਨਾ। ਭਗਤ ਸਿੰਘ ਹੋਰਾਂ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ। ਕਰਤਾਰ ਸਿੰਘ ਸਰਾਭਾ ਆਪਦੀ ਪੜ੍ਹਾਈ ਛੱਡ ਕੇ ਬਾਹਰਲੇ ਦੇਸ਼ ਪੜ੍ਹਾਈ ਕਰਨ ਗਿਆ, ਉੱਥੋਂ ਆਪਦੀ ਪੜ੍ਹਾਈ ਛੱਡ ਕੇ ਤੇ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਆਏ ਆ। ਉਹਨਾਂ ਨੇ ਗਲਤ ਖਿਲਾ ਜਦੋਂ ਉਹਨਾਂ ਨੂੰ ਲੱਗਿਆ ਕਿ ਗਲਤ ਹੋ ਰਿਹਾ ਹੈਗਾ ਤਾਂ ਉਹ ਉਹਨਾਂ ਦੇ ਖਿਲਾਫ ਜੂਝਣ ਲਈ, ਲੜਨ ਲਈ ਆਏ ਆ। ਇਸ ਲਈ ਜਦੋਂ ਇਸ ਤਰ੍ਹਾਂ ਦੀਆਂ ਪਾਬੰਦੀਆਂ, ਮੈਂ ਕਹਿੰਦਾ ਜਿੰਨੀਆਂ ਮਰਜ਼ੀ ਲੱਗ ਜਾਣ, ਇਹੋ ਜਿਹੀਆਂ ਪਾਬੰਦੀਆਂ ਵਿਦਿਆਰਥੀ ਆਪਦੀ ਜੁੱਤੀ ਤੇ ਰੱਖਦੇ ਆ। ਕਿ ਇੱਥੇ ਯੂਨੀਵਰਸਿਟੀਆਂ ਨੂੰ ਲਗਾਤਾਰ ਫੰਡ ਤੋਂ ਵਿਰਵੇ ਕੀਤਾ ਜਾ ਰਿਹਾ, ਫੰਡ ਨਹੀਂ ਦਿੱਤਾ ਜਾ ਰਿਹਾ। ਯੂਨੀਵਰਸਿਟੀਆਂ ਨੂੰ ਕਹਿ ਦਿੱਤਾ ਗਿਆ, ਸਰਕਾਰੀ ਨੂੰ ਤਾਂ ਈਵਨ ਕਹਿ ਦਿੱਤਾ ਗਿਆ ਕਿ ਤੁਸੀਂ ਆਪਦਾ ਖਰਚਾ ਆਪ ਚਲਾਉਣਾ ਹੈ। ਤੁਸੀਂ ਜੇ ਤੁਸੀਂ ਪੈਸਾ ਦੇ ਦਿਓ ਅੱਜ ਪੰਜਾਬੀ ਯੂਨੀਵਰਸਿਟੀ ਨੂੰ, ਤਾਂ ਤੁਸੀਂ ਉਹ ਸ਼ਹੀਦ ਭਗਤ ਸਿੰਘ ਹੋਸਟਲ ਆ ਜਿਹੜਾ ਯੂਨੀਵਰਸਿਟੀ ਦਾ, ਉਹਦਾ ਨਾਮ ਬਦਲਵਾ ਕੇ ਆਪਦੇ ਨਾਮ ਤੇ ਰਖਵਾ ਸਕਦੇ ਹੋ। ਐਡਾ ਵੱਡਾ ਜਿਹੜਾ ਯੂਨੀਵਰਸਿਟੀ ਦਾ ਸੰਕਟ ਆ, ਹਨਾ, ਕੋਈ ਵੀ ਪੈਸੇ ਦੇ ਕੇ ਕੁਝ ਵੀ ਲਾਗੂ ਕਰਵਾਇਆ ਜਾ ਸਕਦਾ।
ਪੰਜਾਬ ਯੂਨੀਵਰਸਿਟੀ ਵੱਲੋਂ ਵਿਦਿਆਰਥੀਆਂ ਤੋਂ ਇੱਕ ਐਫੀਡੇਵਿਟ ਲਿਆ ਜਾ ਰਿਹਾ, ਜਿਹਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਜੇਕਰ ਤੁਸੀਂ ਕੋਈ ਧਰਨਾ ਪ੍ਰੋਟੈਸਟ ਕਰਨਾ ਹੋਵੇਗਾ, ਕੋਈ ਨਾਅਰੇ ਮਾਰਨੇ ਹੋਣਗੇ, ਕੋਈ ਆਪਦੀ ਆਵਾਜ਼ ਬੁਲੰਦ ਕਰਨੀ ਹੋਵੇਗੀ ਤਾਂ ਤੁਹਾਨੂੰ ਮਨਜ਼ੂਰੀ ਲੈਣੀ ਪਵੇਗੀ। ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਲੋਕਾਂ ਦੀ ਆਵਾਜ਼ ਤੇ, ਵਿਦਿਆਰਥੀਆਂ ਦੀ ਆਵਾਜ਼ ਤੇ ਪਾਬੰਦੀ ਲਾਉਣ ਦਾ ਇਹ ਆਦੇਸ਼ ਜਾਰੀ ਕੀਤਾ ਗਿਆ, ਜਿਹਦੇ ਤਹਿਤ ਐਫੀਡੇਵਿਟ ਲਏ ਜਾ ਰਹੇ ਨੇ ਕਿ ਜਿਹੜੇ ਸਟੂ ਜਿਹੜੇ ਕਾਲਜ, ਯੂਨੀਵਰਸਿਟੀਆਂ ਵਿਦਿਆਰਥੀ ਰਾਜਨੀਤੀ ਦਾ ਮੁੱਢ ਹੁੰਦੇ ਸਨ, ਜਿੱਥੋਂ ਦੇਸ਼ ਦੀ ਰਾਜਨੀਤੀ ਵੀ ਤੈਅ ਹੁੰਦੀ ਸੀ, ਕੀ ਹੁਣ ਉੱਥੇ ਰਾਜਨੀਤੀ ਤੇ ਪੂਰਨ ਤੌਰ ਤੇ ਪਾਬੰਦੀ ਲਾਈ ਜਾ ਰਹੀ ਹੈ? ਕੀ ਸਟੂਡੈਂਟ ਪੋਲਿਟਿਕਸ ਨੂੰ ਖਤਮ ਕੀਤਾ ਜਾ ਰਿਹਾ? ਕੀ ਲੋਕਾਂ ਦੀ ਆਵਾਜ਼ ਦਬਾਈ ਜਾ ਰਹੀ ਹੈ? ਕੀ ਵਿਦਿਆਰਥੀਆਂ ਨੂੰ ਆਪਣੇ ਹੱਕ ਮੰਗਣ ਤੋਂ ਰੋਕਿਆ ਜਾ ਰਿਹਾ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਸਟੂਡੈਂਟ ਯੂਨੀਅਨ ਤੋਂ ਬਾਈ ਧੀਰਜ ਨੇ। ਧੀਰਜ, ਕਿਵੇਂ ਦੇਖਦੇ ਹੋ, ਮਤਲਬ ਜਿਹੜਾ ਐਫੀਡੇਵਿਟ, ਇਹ ਫਰਮਾਨ ਇਹ ਬੱਚਿਆਂ ਤੋਂ ਪੱਕੇ ਤੌਰ ਤੇ ਲੈ ਲਿਆ ਜਾਣਾ, ਇਸ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ, ਅਸੀਂ ਦੇਖ ਰਹੇ ਹਾਂ ਪਿਛਲੇ ਸਮਿਆਂ ਦੌਰਾਨ ਇਸ ਦੇਸ਼ ਦੇ ਵਿੱਚ ਜਿਹੜੀ ਜਮਹੂਰੀ ਸਪੇਸ ਹੈ ਉਹ ਲਗਾਤਾਰ ਘਟਦੀ ਜਾ ਰਹੀ ਹੈ। ਜੇ ਕੋਈ ਵਿਰੋਧ ਦੀ ਆਵਾਜ਼ ਹੈ ਉਹਨੂੰ ਲਗਾਤਾਰ ਦਬਾਇਆ ਜਾ ਰਿਹਾ, ਜਿਹਦੇ ਵਿੱਚੋਂ ਯੂਨੀਵਰਸਿਟੀਆਂ ਜਿਹੜੀਆਂ ਉਹ ਇੱਕ ਵਿਰੋਧ ਦੇ ਆਵਾਜ਼ ਵਿੱਚ ਚੰਗਾ ਰੋਲ ਪਲੇ ਕਰਦੀਆਂ।
ਜਿਵੇਂ ਤੁਸੀਂ ਵੀ ਗੱਲ ਕਰ ਰਹੇ ਹੋ ਕਿ ਜਿਹੜਾ ਰਾਜਨੀਤਿਕ ਮੁੱਦਿਆਂ ਨੂੰ ਹਮੇਸ਼ਾ ਜਿਹੜੀਆਂ ਵਿਦਿਆਰਥੀ ਸੰਬੋਧਿਤ ਹੁੰਦੇ ਰਹੇ ਆ, ਦੇਸ਼ ਦੇਸ਼ ਦੀਆਂ ਯੂਨੀਵਰਸਿਟੀਆਂ ਹਰ ਗੱਲ ਖਿਲਾਫ ਬੋਲਦੀਆਂ ਰਹੀਆਂ, ਤੇ ਪੂ ਭਾਵੇਂ ਪੂਰੀ ਦੁਨੀਆ ਦੇ ਵਿੱਚ ਵੀ ਜਿਹੜੇ ਅੰਦੋਲਨ ਚੱਲੇ ਹੋਣ ਤਾਂ ਉਹਦੇ ਵਿੱਚ ਵਿਦਿਆਰਥੀਆਂ ਦੀ ਵੱਡੀ ਭੂਮਿਕਾ ਰਹੀ ਹੈ। ਮੈਂ ਇਹਦੇ 'ਚ ਉਦਾਹਰਨ ਦੇਵਾਂ, ਜੇ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਹਰੀ ਵੀ, ਉਹਨਾਂ ਨੇ ਵਿਦਿਆਰਥੀ ਰਹਿੰਦਿਆਂ ਆਪਦੇ ਕਾਲਜਾਂ ਤੋਂ ਸਰਗਰਮੀਆਂ ਸ਼ੁਰੂ ਕਰਕੇ ਜਿਹੜਾ ਦੇਸ਼ ਦੀ ਆਜ਼ਾਦੀ ਵਾਲੇ ਪਾਸੇ ਲੈ ਕੇ ਗਏ। ਅੱਜ ਜਦੋਂ ਇਹ ਵਿਰੋਧ ਦੀ ਆਵਾਜ਼ ਜ਼ਿਆਦਾ ਉੱਠ ਰਹੀ ਹੈ, ਕਿਉਂਕਿ ਗਲਤ ਨੀਤੀਆਂ ਹੀ ਇੰਨੀਆਂ ਜ਼ਿਆਦਾ ਲਾਗੂ ਹੋ ਰਹੀਆਂ, ਪੜ੍ਹਾਈ ਮਹਿੰਗੀ ਹੁੰਦੀ ਜਾ ਰਹੀ ਹੈ, ਐਜੂਕੇਸ਼ਨ ਦਾ ਭੱਠਾ ਬਿਠਾਇਆ ਜਾ ਰਿਹਾ, ਉਹਦੇ ਵਿੱਚ ਵਿਰੋਧ ਵੱਧਦਾ ਜਾ ਰਿਹਾ, ਤਾਂ ਉਹਦੇ ਵਿੱਚ ਇਹ ਕਹਿ ਦੇਣਾ ਕਿ ਬਾਈ ਤੂੰ ਧਰਨਾ ਪ੍ਰਦਰਸ਼ਨ ਕਰਨ ਦੀ ਕੋਈ ਮਤਲਬ ਖੁੱਲ੍ਹ ਨਹੀਂ ਹੋਊਗੀ, ਇਹ ਇਹ ਬੰਦ ਹੋਣਗੇ, ਇਸ ਤੋਂ ਬਾਅਦ ਨਾਰਾ ਵੀ ਨਹੀਂ ਲੱਗਣਾਗਾ, ਕੋਈ ਪੋਸਟਰ ਨਹੀਂ ਲਾ ਸਕਦੇਗੇ, ਹਨਾ, ਇਹ ਕਹਿ ਦਿੱਤਾ ਗਿਆ ਨਾ ਕਿ ਉਹ ਸੰਕਟ ਹੱਲ ਕਰਨ ਦੀ ਬਜਾਏ ਕਿ ਅਸੀਂ ਕੀ ਕੁਛ ਕਰ ਰਹੇ ਹੈਗੇ, ਇਹ ਧਰਨੇ ਪ੍ਰਦਰਸ਼ਨ ਕਿਉਂ ਲੱਗ ਰਹੇ ਆ, ਉਹਨੂੰ ਹੱਲ ਕਰਨ ਦੀ ਬਜਾਏ ਇਹ ਕਹਿ ਦਿੱਤਾ ਗਿਆ ਧਰਨਾ ਹੀ ਬੰਦ ਕਰੋ। ਇਹ ਉਸੇ ਦਿਸ਼ਾ ਦੇ ਵਿੱਚ ਹੈ ਕਿ ਜਿਸ ਤਰ੍ਹਾਂ ਦੇਸ਼ ਦੇ ਵਿੱਚ ਜਮਹੂਰੀ ਸਪੇਸ ਘਟਦੀ ਜਾ ਰਹੀ ਹੈ, ਪੰਜਾਬ ਦੇ ਵਿੱਚ ਤੇ ਹੋਰਨਾਂ ਜਿਹੜੀਆਂ ਯੂਨੀਵਰਸਿਟੀਆਂ ਕਾਲਜਾਂ ਵਿੱਚ ਵੀ ਜਿਹੜਾ ਲਗਾਤਾਰ ਚੀਜ਼ਾਂ ਕੀਤੀਆਂ ਜਾ ਰਹੀਆਂ। ਤੇ ਇਕੱਲਾ ਪੰਜਾਬ ਯੂਨੀਵਰਸਿਟੀ ਨਹੀਂ, ਪੰਜਾਬੀ ਯੂਨੀਵਰਸਿਟੀ ਵੀ ਪਿਛਲੇ ਮਹੀਨੇ ਕਹਿ ਦਿੱਤਾ ਗਿਆ ਧਰਨਾ ਪ੍ਰਦਰਸ਼ਨ ਕਰਨ ਤੇ ਪਾਬੰਦੀ ਹੈ। ਜੇ ਐਨ ਯੂ ਪਹਿਲਾਂ ਪਿਛਲੇ ਕੁਝ ਸਾਲਾਂ ਦੌਰਾਨ ਬੰਦ ਕਰ ਦਿੱਤਾ ਗਿਆ ਕੰਮ। ਹੈਦਰਾਬਾਦ ਯੂਨੀਵਰਸਿਟੀ ਮਾਰਚ ਦੇ ਵਿੱਚ ਹੀ ਜਿਹੜਾ ਉਹ ਪਾਬੰਦੀ ਲਾਈ ਹੈ। ਇਹ ਸਾਰੀਆਂ ਯੂਨੀਵਰਸਿਟੀਆਂ ਇਸ ਤਰ੍ਹਾਂ ਕਰ ਰਹੀਆਂ, ਇਹ ਕੋਈ ਵੀ ਸਰਕਾਰ ਹੋਵੇ ਕਿਸੇ ਵੀ ਤਰ੍ਹਾਂ ਦੇ, ਉਹ ਸਾਰੇ ਹੀ ਇਸ ਤਰ੍ਹਾਂ ਕਰ ਰਹੇ ਹੈਗੇ ਆ।
ਕਾਰਨ ਕੀ ਮੰਨਦੇ ਹੋ, ਕੀ ਵਜ੍ਹਾ ਹੈ? ਮਤਲਬ ਯੂਨੀਵਰਸਿਟੀਆਂ ਦੇ ਵਿੱਚ ਅਜਿਹੀਆਂ ਪਾਬੰਦੀਆਂ ਲਗਾਈਆਂ ਜਾਣੀਆਂ, ਇਹਦਾ ਵਜ੍ਹਾ ਕੀ ਹੈ? ਕੀ ਮੁੱਢ ਤੋਂ ਹੀ ਬੰਦ ਕੀਤਾ ਜਾ ਰਿਹਾ ਕਿ ਪੂਰੇ ਦੇਸ਼ ਦੇ ਵਿੱਚ ਸਟੂਡੈਂਟ ਪੋਲਿਟਿਕਸ ਤੋਂ ਹੀ, ਯਾਨੀ ਕਿ ਵਿਦਿਆਰਥੀਆਂ ਤੋਂ ਇਹ ਚੀਜ਼ ਮਨ 'ਚ ਭਰ ਦਿਓ ਕਿ ਧਰਨਾ ਪ੍ਰਦਰਸ਼ਨ ਨਹੀਂ ਕਰਨਾ, ਇਹ ਉਸ ਪਾਸੇ ਵੱਲ ਵਧਦਾ ਕਦਮ ਹੈ ਜਾਂ ਇਹਦੇ ਪਿੱਛੇ ਹੋਰ ਵੀ ਕਾਰਨ ਲੱਗਦੇ?
ਜੀ ਕਾਰਨ ਇਹ ਹੈ, ਪਰਸੋਂ ਇੱਕ ਕਿਊ ਐਸ ਇੰਟਰਨੈਸ਼ਨਲ ਯੂਨੀਵਰਸਿਟੀ ਦੀ ਰੈਂਕਿੰਗ ਆਈ ਹੈ, ਜਿਹਨੇ ਦੁਨੀਆ ਦੀ ਯੂਨੀਵਰਸਿਟੀ ਦੀ ਰੈਂਕਿੰਗ ਦਿੱਤੀ ਹੈ, ਤੇ ਪੰਜਾਬ ਦੀ, ਈਵਨ ਭਾਰਤ ਦੀ ਸੌ ਯੂਨੀਵਰਸਿਟੀ ਜਿਹੜੀਆਂ ਉਹਦੇ ਵਿੱਚ ਸੌ ਯੂਨੀਵਰਸਿਟੀਆਂ ਟੌਪ ਦੀਆਂ ਉਸ ਰੈਂਕਿੰਗ ਦੇ ਵਿੱਚ, ਉਹਦੇ ਵਿੱਚ ਭਾਰਤ ਦੀ ਇੱਕ ਵੀ ਯੂਨੀਵਰਸਿਟੀ ਦਾ ਨਾਮ ਨਹੀਂ ਹੈ। ਕਿਉਂਕਿ ਇੱਥੇ ਯੂਨੀਵਰਸਿਟੀਆਂ ਸੰਕਟ ਏਡਾ ਵੱਡਾ ਹੈਗਾ ਕਿ ਇੱਥੇ ਯੂਨੀਵਰਸਿਟੀਆਂ ਨੂੰ ਲਗਾਤਾਰ ਫੰਡ ਤੋਂ ਵਿਰਵੇ ਕੀਤਾ ਜਾ ਰਿਹਾ, ਫੰਡ ਨਹੀਂ ਦਿੱਤਾ ਜਾ ਰਿਹਾ। ਯੂਨੀਵਰਸਿਟੀਆਂ ਨੂੰ ਕਹਿ ਦਿੱਤਾ ਗਿਆ, ਸਰਕਾਰੀ ਨੂੰ ਤਾਂ ਈਵਨ ਕਹਿ ਦਿੱਤਾ ਗਿਆ ਕਿ ਤੁਸੀਂ ਆਪਦਾ ਖਰਚਾ ਆਪ ਚਲਾਉਣਾ ਹੈਗਾ, ਹਨਾ। ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਲਿਆਂਦੀ, ਉਸ ਤੋਂ ਬਾਅਦ ਉਹਦੇ ਰਾਹੀਂ ਸਿਲੇਬਸ ਤਬਦੀਲ ਕੀਤਾ, ਹਨਾ, ਐਜੂਕੇਸ਼ਨ ਦੇ ਵਿੱਚ ਫੀਸਾਂ ਇੰਨੀਆਂ ਜ਼ਿਆਦਾ ਵਧਾਈਆਂ ਹੋਈਆਂ, ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਐਡਾ ਵੱਡਾ ਸੰਕਟ ਜਿਹੜਾ ਯੂਨੀਵਰਸਿਟੀਆਂ ਆ ਗਿਆ। ਮੈਂ ਇਹਦੀਆਂ ਇੱਕ ਦੋ ਉਦਾਹਰਨਾਂ ਤੁਹਾਨੂੰ ਜ਼ਰੂਰ ਸੰਕਟ ਦੀ ਦੱਸੂਗਾ, ਫਿਰ ਆਪਾਂ ਆਵਾਂਗੇ ਕਿ ਕਿਉਂ ਇਹ ਕਰ ਰਹੇ ਆ। ਸੰਕਟ ਦੀ ਉਦਾਹਰਨ ਆ ਕਿ ਜਿਹੜੀ ਹੈਦਰਾਬਾਦ ਯੂਨੀਵਰਸਿਟੀ ਆ, ਉਹ ਯੂਨੀਵਰਸਿਟੀ ਨੂੰ ਸਰਕਾਰ ਨੇ ਫੰਡ ਨਹੀਂ ਦਿੱਤਾ ਤੇ ਉਹ ਘਾਟੇ ਦੇ ਵਿੱਚ ਸੀ। ਉਹਨੂੰ ਕਹਿ ਦਿੱਤਾ ਗਿਆ ਤੁਸੀਂ ਆਪਦਾ ਜਿਹੜਾ ਜੁਗਾੜ ਆਪ ਕਰਨਾ। ਉਹਨਾਂ ਨੇ ਆਪਦਾ ਚਾਰ ਸੌ ਏਕੜ ਦਾ ਜੰਗਲ ਸੀ ਜਿਹੜਾ ਯੂਨੀਵਰਸਿਟੀ ਦੇ ਬੈਕ ਸਾਈਡ ਤੇ, ਉਹ ਜਿਹੜੀ ਜ਼ਮੀਨ ਸਰਕਾਰ ਨੂੰ ਵੇਚਤੀ ਜਿਹਦੇ ਵਿੱਚ ਜੰਗਲ ਸੀ, ਤੇ ਉਹ ਪਿਛਲੇ ਦਿਨਾਂ ਦੌਰਾਨ ਵੱਢਿਆ ਗਿਆ ਤਾਂ ਬਹੁਤ ਵੱਡਾ ਰੌਲਾ ਬਣਿਆ। ਸੁਪਰੀਮ ਕੋਰਟ ਨੇ ਵਿੱਚ ਇੰਟਰਫੇਰੈਂਸ ਕਰਕੇ ਉਹ ਰੋਕ ਲਵਾਈ ਹੈ। ਉਹਨਾਂ ਨੇ ਪੈਸੇ ਕਮਾਉਣ ਲਈ ਉਹ ਜੰਗਲ ਵੇਚ ਦਿੱਤਾ ਆਪਦਾ। ਪੰਜਾਬੀ ਯੂਨੀਵਰਸਿਟੀ ਅਸੀਂ ਆ ਜਾਈਏ, ਬਾਹਲੀ ਦੂਰ ਨਾ ਜਾਈਏ, ਪੰਜਾਬੀ ਯੂਨੀਵਰਸਿਟੀ ਇੱਥੇ ਪਟਿਆਲੇ ਦੇ ਵਿੱਚ, ਉਹ ਯੂਨੀਵਰਸਿਟੀ ਦੇ ਵਿੱਚ ਅਸੀਂ ਜਦੋਂ ਜਾਂਦੇ ਹਾਂ ਤਾਂ ਉੱਥੇ ਇੱਕ ਸੰਨੀ ਓਬਰੋਏ ਨਾਂ ਦਾ ਆਡੀਟੋਰੀਅਮ ਹੈ, ਅੰਦਰ ਜਾਂਦੇ ਹਾਂ। ਉਹ ਆਡੀਟੋਰੀਅਮ ਕਿਹਦੇ ਨਾਂ ਤੇ ਆ? ਉਹ ਉਹ ਜਿਹੜਾ ਸੰਨੀ ਓਬਰੋਏ, ਐਸਪੀ ਓਬਰੋਏ ਬਿਜ਼ਨਸਮੈਨ ਆ ਪਟਿਆਲੇ ਦਾ, ਉਹਦਾ ਬੇਟਾ, ਤੇ ਉਹਦੀ ਕੋਈ ਸਮਾਜ ਨੂੰ ਦੇਣ ਨਹੀਂ ਹੈ।
ਉਹਦਾ ਨਾਮ ਸਿਰਫ ਇਸ ਗੱਲ ਲਈ ਰੱਖਿਆ ਹੋਇਆ ਯੂਨੀਵਰਸਿਟੀ ਕਿਉਂਕਿ ਉਹਨਾਂ ਨੇ ਫੰਡ ਦਿੱਤਾ ਹੋਇਆ ਯੂਨੀਵਰਸਿਟੀ ਨੂੰ। ਯੂਨੀਵਰਸਿਟੀ ਦੇ ਵਿੱਚ ਜੇ ਕੋਈ ਪੈਸਾ ਦੇ ਰਿਹਾ ਤਾਂ ਤੁਸੀਂ ਜੇ ਤੁਸੀਂ ਪੈਸਾ ਦੇ ਦਿਓ ਅੱਜ ਪੰਜਾਬੀ ਯੂਨੀਵਰਸਿਟੀ ਨੂੰ, ਤਾਂ ਤੁਸੀਂ ਉਹ ਸ਼ਹੀਦ ਭਗਤ ਸਿੰਘ ਹੋਸਟਲ ਆ ਜਿਹੜਾ ਯੂਨੀਵਰਸਿਟੀ ਦਾ, ਉਹਦਾ ਨਾਮ ਬਦਲਵਾ ਕੇ ਆਪਦੇ ਨਾਮ ਤੇ ਰਖਵਾ ਸਕਦੇ ਹੋ। ਐਡਾ ਵੱਡਾ ਜਿਹੜਾ ਯੂਨੀਵਰਸਿਟੀ ਦਾ ਸੰਕਟ ਆ, ਹਨਾ, ਕੋਈ ਵੀ ਪੈਸੇ ਦੇ ਕੇ ਕੁਝ ਵੀ ਲਾਗੂ ਕਰਵਾਇਆ ਜਾ ਸਕਦਾ। ਤੇ ਇਹ ਗੱਲ ਕੱਲੀ ਉਹ ਜ਼ਮੀਨ ਵੇਚਣ ਤੱਕ ਜਾਂ ਉਹ ਆਡੀਟੋਰੀਅਮ ਬਣਨ ਤੱਕ ਨਹੀਂ ਹੈ, ਇਹ ਇੱਥੇ ਆ ਗਈ ਹੈ ਕਿ ਸਾਡੇ ਜਿਹੜੇ ਕੋਰਸ ਪ੍ਰਾਈਵੇਟ ਕੀਤੇ ਜਾ ਰਹੇ ਆ, ਹਨਾ। ਤੁਸੀਂ ਪਿਛਲੇ ਦਿਨੀ ਉਹ ਖਬਰ ਚਲਾਈ ਕਿ ਜਿਹੜਾ ਲੁਧਿਆਣੇ ਦਾ ਕਾਲਜ ਆ, ਬੀਕਾਮ ਸੇਮ ਕਾਲਜ ਆ, ਸਰਕਾਰੀ ਕਾਲਜ ਆ, ਸੇਮ ਯੂਨੀਵਰਸਿਟੀ ਆ, ਉਹ ਇੱਕ ਬੀਕਾਮ ਦਾ ਦਸ ਹਜ਼ਾਰ ਚ ਕਰਾ ਰਹੇ ਆ, ਇੱਕ ਪੰਜਾਹ ਹਜ਼ਾਰ ਦੇ ਵਿੱਚ ਕਰਾ ਰਹੇ ਆ। ਇਹ ਪੰਜਾਹ ਹਜ਼ਾਰ ਵਾਲੀ ਪ੍ਰਾਈਵੇਟ ਆ ਬੀਕਾਮ। ਉਹ ਕੀ ਹੈ ਕਿ ਸਰਕਾਰੀ ਕਾਲਜ ਆ, ਸਰਕਾਰੀ ਬਿਲਡਿੰਗ ਆ, ਉਹਦੇ ਵਿੱਚ ਪ੍ਰਾਈਵੇਟ ਕੋਰਸ ਚਲਾਇਆ ਜਾ ਰਿਹਾ। ਇਹ ਉਸੇ ਨੀਤੀਆਂ ਤਹਿਤ ਆ ਜਿਹਦੇ ਤਹਿਤ ਇਹ ਹੋਇਆ ਕਿ ਇੱਥੇ ਜਿਹੜਾ ਚੀਜ਼ਾਂ ਪ੍ਰਾਈਵੇਟ ਕਰਨੀਆਂ। ਤੇ ਜਦੋਂ ਇਹਦੇ ਖਿਲਾਫ ਕੋਈ ਬੋਲਦਾ ਹੈਗਾ ਕਿ ਇਹ ਫੀਸਾਂ ਕਿਉਂ ਵੱਧ ਰਹੀਆਂ ਹੈਗੀਆਂ, ਹਨਾ, ਉਹਦੇ ਉਹਨੂੰ ਫਿਰ ਇਹ ਕਹਿ ਦਿਓ ਕਿ ਇਹ ਤਾਂ ਵਿੱਦਿਅਕ ਅਦਾਰੇ ਦਾ ਮਾਹੌਲ ਖਰਾਬ ਕਰਦਾ ਹੈਗਾ, ਹਨਾ। ਜਿਸ ਤਰ੍ਹਾਂ ਨਿਊ ਐਜੂਕੇਸ਼ਨ ਪਾਲਿਸੀ ਰਾਹੀਂ ਕੁਝ ਚੀਜ਼ਾਂ ਲਿਆਂਦੀਆਂ ਜਾ ਰਹੀਆਂ, ਹਨਾ। ਤੁਸੀਂ ਮੈਂ ਤੁਹਾਨੂੰ ਇੱਕ ਉਦਾਹਰਨ ਦੇਵਾਂ ਜੀ ਕਿ ਸਿੱਖਿਆ ਦਾ ਸੰਕਟ ਕਿੱਡਾ ਵੱਡਾ ਤੇ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਬਜਟ ਦੇ ਵਿੱਚ ਲਗਾਤਾਰ ਸਿੱਖਿਆ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ। ਕੋਠਾਰੀ ਕਮਿਸ਼ਨ ਦੇ ਅਨੁਸਾਰ ਬਜਟ ਜੀ ਡੀ ਪੀ ਦਾ ਛੇ ਪਰਸੈਂਟ ਖਰਚਿਆ ਜਾਣਾ ਚਾਹੀਦਾ, ਪਰ ਦੋ ਹਜ਼ਾਰ ਤੇਈ ਦੇ ਵਿੱਚ ਦੋ ਪੁਆਇੰਟ ਇਕਵੰਜਾ ਪਰਸੈਂਟ ਖਰਚਿਆ ਜਾਂਦਾ ਸਿਰਫ। ਤੇ ਉਸ ਤੋਂ ਅੱਗੇ ਆ ਜਾਂਦੇ ਆ ਦੋ ਹਜ਼ਾਰ ਚੌਵੀ ਦੇ ਦੋ ਪੁਆਇੰਟ ਇਕੱਤੀ ਪਰਸੈਂਟ ਖਰਚਿਆ ਜਾਂਦਾ, ਤੇ ਹੁਣ ਜਿਹੜਾ ਦੋ ਪੁਆਇੰਟ ਤੀਹ ਤੱਕ ਲੈ ਆਏ ਹੈਗੇ ਘਟਾ ਕੇ। ਹਰ ਸਾਲ ਜਿਹੜਾ ਬਜਟ ਘਟਦਾ ਜਾ ਰਿਹਾ ਹੈਗਾ, ਹਨਾ। ਉਹ ਬਜਟ ਵੱਧ ਕਿੱਥੇ ਰਿਹਾ ਹੈਗਾ? ਤੁਸੀਂ ਦੇਖੋ ਯੂ ਜੀ ਸੀ ਜਿਹੜੀ ਇੱਕ ਅਦਾਰਾ ਹੋਂਦ 'ਚ ਆਇਆ, ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ, ਜਿਹਦਾ ਇੱਕੋ ਇੱਕ ਮਕਸਦ ਇਹ ਸੀ ਕਿ ਯੂਨੀਵਰਸਿਟੀਆਂ ਨੂੰ ਇਹਨੇ ਗ੍ਰਾਂਟ ਦੇਣੀ ਆ। ਉਸ ਯੂ ਜੀ ਸੀ ਦੇ ਅਦਾਰੇ ਨੇ ਆਪਦੀ ਜਿਹੜੀ ਗ੍ਰਾਂਟ ਦੇ ਪੈਸੇ ਬਾਹਠ ਸੌ ਕਰੋੜ ਰੁਪਈਆ ਸੀ, ਉਹ ਦੋ ਹਜ਼ਾਰ ਚੌਵੀ 'ਚ ਘਟਾ ਕੇ ਚੌਵੀ ਸੌ ਕਰੋੜ ਰੁਪਈਆ ਨੂੰ ਕਰਤਾ। ਤੇ ਉਹ ਉਹ ਮਤਲਬ ਬਾਹਠ ਸੌ ਕਰੋੜ ਜਿਹੜਾ ਯੂਨੀਵਰਸਿਟੀ ਨੇ ਦਿੱਤਾ, ਉਹ ਹੁਣ ਚੌਵੀ ਸੌ ਕਰੋੜ ਦਿੱਤਾ ਹੈ ਨਾ। ਉਹ ਲਗਾਤਾਰ ਘਟਾ ਰਹੇ ਆ, ਵਧਾ ਕੀ ਰਹੇ ਆ? ਵਧਾ ਉਹ ਕਹਿ ਰਹੇ ਆ ਕਿ ਅਸੀਂ ਵਧਾ ਰਹੇ ਆ ਯੂਨੀਵਰਸਿਟੀਆਂ ਫੰਡ। ਵਧਾਇਆ ਉਹਨਾਂ ਨੇ ਪਿਛਲੇ ਦਿਨਾਂ ਦੌਰਾਨ ਫੰਡ ਦਿੱਤਾ ਹੈਗਾ, ਜਿਹੜੀਆਂ ਛੇ ਐਮੀਨੈਂਸ ਯੂਨੀਵਰਸਿਟੀਆਂ ਕਿਹਾ ਗਿਆ, ਛੇ ਐਮੀਨੈਂਸ, ਜਿਹਨੇ ਤਿੰਨ ਸਰਕਾਰੀ ਯੂਨੀਵਰਸਿਟੀਆਂ ਚੁਣੀਆਂ ਗਈਆਂ, ਕਾਲਜ ਚੁਣੇ ਗਏ ਤੇ ਤਿੰਨ ਪ੍ਰਾਈਵੇਟ ਚੁਣੇ ਗਏ। ਤੇ ਉਹ ਤਿੰਨ ਪ੍ਰਾਈਵੇਟ ਵਿੱਚ ਇੱਕ ਜੀਓ ਯੂਨੀਵਰਸਿਟੀ ਜਿਹੜੀ ਚੁਣੀ ਗਈ ਆ, ਛੇਆਂ ਵਿੱਚ ਇੱਕ ਜੀਓ ਯੂਨੀਵਰਸਿਟੀ ਆ ਜਿਹਦੀ ਹਜੇ ਇੱਕ ਜਿਹੜੀ ਇੱਕ ਇੱਟ ਵੀ ਨਹੀਂ ਰੱਖੀ ਗਈ, ਨੀਂਹ ਪੱਥਰ ਵੀ ਨਹੀਂ ਰੱਖਿਆ ਹੋਇਆ। ਉਹ ਯੂਨੀਵਰਸਿਟੀ ਚੁਣ ਕੇ ਉਹਨੂੰ ਫੰਡ ਵੀ ਦੇ ਦਿੱਤਾ ਗਿਆ ਹੈਗਾ। ਇਹ ਸਰਕਾਰ ਦੀ ਨੀਤੀ ਇਸ ਤਰ੍ਹਾਂ ਦੀ ਹੈ ਕਿ ਜਿਹੜਾ ਫੰਡ ਉਹਨਾਂ ਨੂੰ ਲੁਟਾਇਆ ਜਾਣਾ, ਸਰਕਾਰੀ ਯੂਨੀਵਰਸਿਟੀਆਂ ਜਿੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਘੱਟ ਪੈਸਿਆਂ 'ਚ, ਉੱਥੇ ਫੀਸਾਂ ਵੱਧਦੀਆਂ ਜਾ ਰਹੀਆਂ ਤੇ ਉੱਥੇ ਜਿਹੜਾ ਸਿਲੇਬਸ ਦਾ ਬਹੁਤ ਵੱਡਾ ਸੰਕਟ ਆ, ਫੈਕਲਟੀ ਦਾ ਬਹੁਤ ਵੱਡਾ ਸੰਕਟ ਆ, ਹਨਾ। ਉੱਥੇ ਜਦੋਂ ਕੋਈ ਇਹਦੇ ਖਿਲਾਫ ਬੋਲ ਰਿਹਾ ਹੈਗਾ, ਕੋਈ ਵਿਦਿਆਰਥੀ ਬੋਲਦਾ, ਤਾਂ ਉਹਨੂੰ ਕਹਿ ਦਿਓ ਕਿ ਬਈ ਇਹ ਤਾਂ ਧਰਨਾ ਪ੍ਰਦਰਸ਼ਨ ਕਰਦੇ ਆ, ਮਾਹੌਲ ਖਰਾਬ ਕਰਦੇ ਆ, ਹਨਾ, ਅਸੀਂ ਇਹ ਨਹੀਂ ਹੋਣ ਦੇਵਾਂਗੇ। ਇਸ ਤਰ੍ਹਾਂ ਦਾ ਜਿਹੜਾ ਰਿਪਰੈਜ਼ੈਂਟ ਕਰ ਰਹੇ ਆ ਤੇ ਉਹਨੂੰ ਜਿਹੜਾ ਖਤਮ ਕਰਨ ਵਾਲੇ ਪਾਸੇ ਲੱਗੇ ਹੋਏ ਆ।
ਪੰਜਾਬ ਯੂਨੀਵਰਸਿਟੀ, ਪੰਜਾਬ ਸਰਕਾਰ ਬੇਸ਼ੱਕ ਆਪਣਾ ਸਮੇਂ-ਸਮੇਂ ਤੇ ਤੋਂ ਹੱਕ ਛੱਡਦੀ ਜਾਂਦੀ ਹੈਗੀ ਆਪਦੇ, ਚਾਹੇ ਚੰਡੀਗੜ੍ਹ ਹੋਵੇ ਤੇ ਚਾਹੇ ਚੰਡੀਗੜ੍ਹ ਦੇ ਵਿੱਚ ਸਥਿਤ ਪੰਜਾਬ ਯੂਨੀਵਰਸਿਟੀ ਹੋਵੇ, ਪਰ ਫਿਰ ਵੀ ਮੁੱਢਲੇ ਤੌਰ ਤੇ ਇਹ ਸੈਨੇਟ ਦੇ ਮੈਂਬਰ ਵੀ ਪੰਜਾਬ 'ਚੋਂ ਚੁਣੇ ਜਾਂਦੇ ਨੇ, ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਸਟੂਡੈਂਟ ਉੱਥੇ ਪੜ੍ਹਨ ਜਾਂਦੇ ਨੇ।
ਕੀ ਲੱਗਦਾ ਪੰਜਾਬ ਸਰਕਾਰ ਨੇ ਜਾਂ ਪੰਜਾਬ ਸਰਕਾਰ ਦੇ ਸੈਨੇਟ ਮੈਂਬਰਾਂ ਨੇ ਜਾਂ ਪੰਜਾਬ ਸਰਕਾਰ ਦਾ ਜਿਹੜਾ ਰੋਲ ਬਣਦਾ ਉਹ ਅਦਾ ਕੀਤਾ ਜਦੋਂ ਆਹ ਆਰਡਰ ਪਾਸ ਹੋਏ, ਕਿ ਇਹ ਸਰਕਾਰ ਵੀ ਇਹ ਚਾਹੁੰਦੀ ਹੈ ਕਿ ਧਰਨੇ ਪ੍ਰਦਰਸ਼ਨ ਉੱਥੋਂ ਖਤਮ ਹੋਣ, ਜਾਂ ਇਹਨਾਂ ਦਾ ਜਿਹੜਾ ਸੀ ਵਾਈ ਐਸ ਐਸ ਵਿੰਗ ਹੈ ਉਹਨੇ ਇਸ ਤੇ ਕੋਈ ਕਾਰਵਾਈ ਕੀਤੀ?
ਜੀ, ਇੱਕ ਤਾਂ ਮੀਤ ਹੇਅਰ ਨੇ ਬਿਆਨ ਦਿੱਤਾ ਜੀ, ਇਸ ਖਿਲਾਫ ਨਿਖੇਧੀ ਕੀਤੀ ਹੈ, ਕਿਉਂਕਿ ਉਹ ਪੜ੍ਹੇ ਵੀ ਉਹਨਾਂ ਯੂਨੀਵਰਸਿਟੀਆਂ ਚੋਂ ਆ, ਉਸੇ ਯੂਨੀਵਰਸਿਟੀ ਚੋਂ ਆ। ਪਰ ਇਹਨਾਂ ਦੀ ਨੀਤੀ ਹੈ ਜਿਹੜੀ ਉਹ ਸੇਮ ਉਸੇ ਤਰ੍ਹਾਂ ਹੀ ਆ। ਮੈਂ ਇਹਨੇ ਨੀਤੀ ਜੇ ਦੱਸਾਂ, ਜਦੋਂ ਇਹਨਾਂ ਦੀ ਦਿੱਲੀ ਦੇ ਵਿੱਚ ਸਰਕਾਰ ਸੀ ਤਾਂ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ, ਜਿਹਦਾ ਦੇਸ਼ ਦੇ ਵਿੱਚ ਨਾਂ ਸੀ, ਜਿਹਨੇ ਹਰ ਗੱਲ ਤੇ ਆਪਦਾ ਜਿਹੜਾ ਵਿਰੋਧ ਦਰਜ ਕਰਾਇਆ, ਪੋਲੀਟੀਕਲ ਮੁੱਦਿਆਂ ਤੇ ਡਿਬੇਟ ਕੀਤੀ, ਉਸ ਯੂਨੀਵਰਸਿਟੀ ਦੇ ਵਿੱਚ ਜਦੋਂ ਧਰਨਿਆਂ ਤੇ ਪਾਬੰਦੀ ਲਾਈ ਗਈ, ਇਸ ਇਹਨਾਂ ਦੀ ਸਰਕਾਰ ਇੱਕ ਸ਼ਬਦ ਨਹੀਂ ਬੋਲੀ ਹੈ, ਕਿਉਂਕਿ ਇਹਨਾਂ ਨੂੰ ਤਕਲੀਫ ਸੀ, ਕਿਉਂਕਿ ਇਹਨਾਂ ਦੇ ਇਹ ਵੀ ਜਿਹੜੀਆਂ ਗਲਤ ਚੀਜ਼ਾਂ ਕਰਦੇ ਉਹਦੇ ਖਿਲਾਫ ਵੀ ਵਿਦਿਆਰਥੀ ਬੋਲਦੇ ਰਹੇ, ਉੱਥੇ ਬੋਲੇ ਨਹੀਂ, ਹਨਾ। ਅੱਜ ਜਦੋਂ ਪੰਜਾਬ ਯੂਨੀਵਰਸਿਟੀ ਵਿੱਚ ਹੋ ਰਿਹਾ ਤਾਂ ਪੰਜਾਬ ਦਾ ਵੀ ਬਰਾਬਰ ਦਾ ਅਧਿਕਾਰ ਆ, ਹਨਾ। ਇੱਥੇ ਸਿਰਫ ਮੀਤ ਹੇਅਰ ਨੇ ਇੱਕ ਬਿਆਨ ਦੇ ਕੇ ਤੇ ਉਸ ਤੋਂ ਬਾਅਦ ਕੁਝ ਨਹੀਂ ਕੀਤਾ ਹੈ। ਪੰਜਾਬੀ ਯੂਨੀਵਰਸਿਟੀ ਹੈ ਸਾਡੇ ਸਾਹਮਣੇ, ਉੱਥੇ ਜਦੋਂ ਫੈਸਲਾ ਹੁੰਦਾ ਕਿ ਇੱਥੇ ਧਰਨਾ ਪ੍ਰਦਰਸ਼ਨ ਨਹੀਂ ਲੱਗੂ, ਪਿਛਲੇ ਮਹੀਨੇ ਦੀ ਗੱਲ ਆ, ਹਜੇ ਤੱਕ ਇੱਕ ਵੀ ਬਿਆਨ ਨਹੀਂ ਹੈ। ਜਿੱਥੇ ਇਹਨਾਂ ਦਾ ਫੁੱਲ ਕੰਟਰੋਲ ਹੈ ਪੂਰੇ ਸਰਕਾਰ ਦਾ, ਉੱਥੇ ਇੱਕ ਵੀ ਬਿਆਨ ਨਹੀਂ ਹੈ। ਅਸੀਂ ਇਹ ਮੰਨਦੇ ਹਾਂ ਕਿ ਇਹਨਾਂ ਦੀ ਸੇਮ ਜਿਹੜੀ ਨੀਤੀ ਹੈ ਕਿ ਜਿਹੜਾ ਸਾਡੇ ਖਿਲਾਫ ਬੋਲ ਰਿਹਾ, ਹਨਾ, ਇਹ ਇਕੱਲੀ ਇਹਨਾਂ ਦੀ ਨਹੀਂ, ਸਾਰੀਆਂ ਸਰਕਾਰਾਂ ਦੀ ਨੀਤੀ ਹੈ। ਪਿਛਲੇ ਸਮਿਆਂ ਦੌਰਾਨ ਹੀ ਹੋ ਰਿਹਾ ਕਿ ਜੋ ਸਾਡੇ ਖਿਲਾਫ ਬੋਲਦਾ, ਭਾਵੇਂ ਉਹ ਵਿਦਿਆਰਥੀ ਆ, ਉਹਨੂੰ ਕਾਲਜ ਵਿੱਚੋਂ ਕੱਢ ਦਿਓ, ਯੂਨੀਵਰਸਿਟੀ ਚੋਂ ਕੱਢ ਦਿਓ। ਜੇ ਕੋਈ ਪੱਤਰਕਾਰ ਬੋਲ ਰਿਹਾ ਤਾਂ ਉਹਦੇ ਤੇ ਇੰਟੈਲੀਜੈਂਸ ਦਾ ਜਿਹੜਾ ਉਹ ਡੰਡਾ ਚੜਾ ਦਿਓ, ਹਨਾ। ਜੇ ਕੋਈ ਖਿਡਾਰੀ ਬੋਲ ਰਿਹਾ ਹੈਗਾ ਤਾਂ ਉਹਦੇ ਤੋਂ ਖੇਡ ਦੇ ਮੈਦਾਨ ਖੋਹ ਲਓ, ਅਸੀਂ ਦੇਖਿਆ ਕਿਸ ਤਰ੍ਹਾਂ ਨਾ। ਜੇ ਕੋਈ ਸੰਸਦ ਦੇ ਵਿੱਚ ਬੋਲਦਾ ਹੈਗਾ ਤਾਂ ਉਹਨੂੰ ਸੰਸਦ ਵਿੱਚੋਂ ਬਾਹਰ ਕੱਢ ਦਿਓ। ਜੇ ਕੋਈ ਅਧਿਆਪਕ ਪ੍ਰੋਫੈਸਰ ਬੋਲ ਰਿਹਾ ਤਾਂ ਉਹਦੀ ਨੌਕਰੀ ਖੋਹ ਲਓ। ਇਸ ਤਰ੍ਹਾਂ ਦਾ ਜਿਹੜਾ ਰਵੱਈਆ ਹੈਗਾ, ਇਹ ਪੂਰਾ ਰਵੱਈਆ ਜਿਹੜਾ ਉਹ ਪੂਰਾ ਉਧਰੋਂ ਹੀ ਵੇਖਣਾ ਪੈਣਾ ਕਿ ਪੂਰੀ ਦੁਨੀਆ ਪੱਧਰ ਤੇ ਜਿਸ ਤਰ੍ਹਾਂ ਸੰਕਟ ਆ, ਉਹ ਫਿਰ ਦੇਸ਼ ਦੇ ਵਿੱਚ ਵੀ ਆ, ਹਨਾ। ਜਿਸ ਤਰ੍ਹਾਂ ਟਰੰਪ ਸਰ ਟਰੰਪ ਹੈ ਜਿਹੜਾ, ਉਹ ਹਾਰਵਰਡ ਯੂਨੀਵਰਸਿਟੀ ਵਿੱਚ ਪਾਬੰਦੀ ਲਾਉਂਦਾ ਕਿ ਇੱਥੇ ਬਾਈ ਪ੍ਰੋਟੈਸਟ ਹੋ ਰਹੇ ਆ, ਇਹ ਅਸੀਂ ਪ੍ਰੋਟੈਸਟ ਨਹੀਂ ਹੋਣ ਦੇਣੇਗੇ, ਹਨਾ, ਕਿਉਂਕਿ ਉੱਥੇ ਫਿਲਸਤੀਨ ਦੇ ਹੱਕ ਦੇ ਵਿੱਚ ਪ੍ਰੋਟੈਸਟ ਹੁੰਦੇ ਰਹੇ ਆ। ਉਹ ਸੇਮ ਚੀਜ਼ ਇੱਥੇ ਲਾਗੂ ਹੁੰਦੀ ਹੈ ਕਿ ਜੇ ਐਨ ਯੂ ਦੇ ਵਿੱਚ ਜੇ ਫਿਲਸਤੀਨ ਦੇ ਹੱਕ ਵਿੱਚ ਪ੍ਰੋਟੈਸਟ ਹੁੰਦੇ ਆ ਤਾਂ ਫਿਰ ਉਹ ਕਹਿੰਦੇ ਇੱਥੇ ਵੀ ਪ੍ਰਦਰਸ਼ਨ ਨਹੀਂ ਹੋਣ ਦੇਣੇਗੇ। ਜੇ ਪੰਜਾਬ ਯੂਨੀਵਰਸਿਟੀ ਵਿੱਚ ਕੁਝ ਹੁੰਦਾ ਤਾਂ ਉਹ ਕਹਿੰਦੇ ਇੱਥੇ ਵੀ ਨਹੀਂ ਹੋਣ ਦੇਣੇਗੇ। ਸਰਕਾਰ ਕੋਈ ਵੀ ਹੈ, ਹਨਾ। ਤੁਸੀਂ ਦੇਖੋ, ਹੈਦਰਾਬਾਦ ਯੂਨੀਵਰਸਿਟੀ ਪਾਬੰਦੀ ਲੱਗੀ, ਉਹ ਕਾਂਗਰਸ ਦੀ ਸਰਕਾਰ ਆ। ਹੈਦਰਾਬਾਦ ਯੂਨੀਵਰਸਿਟੀ ਪਾਬੰਦੀ ਲੱਗੀ ਹੈ ਤੇ ਉਹਨਾਂ ਨੇ ਵਿਰੋਧ ਨਹੀਂ ਕੀਤਾ ਹੈ। ਭਾਜਪਾ ਨੇ ਉੱਥੇ ਵਿਰੋਧ ਕੀਤਾ ਹੈਦਰਾਬਾਦ ਯੂਨੀਵਰਸਿਟੀ ਜਦੋਂ ਇਹ ਪਾਬੰਦੀ ਲੱਗਦੀ ਧਰਨਾ ਪ੍ਰਦਰਸ਼ਨ ਕਰਨ ਤੇ। ਚੰਡੀਗੜ੍ਹ ਜਦੋਂ ਪਾਬੰਦੀ ਲੱਗਦੀ ਹੈ, ਭਾਜਪਾ ਨਹੀਂ ਵਿਰੋਧ ਕਰਦੀ, ਇੱਥੇ ਆਮ ਆਦਮੀ ਪਾਰਟੀ ਕਰ ਰਹੀ, ਕਿਉਂਕਿ ਇਹਨਾਂ ਦੀ ਸਰਕਾਰ ਨਹੀਂ ਹੈ ਉੱਥੇ। ਦਿੱਲੀ ਜਦੋਂ ਲੱਗਦੀ ਹੈ ਤਾਂ ਉੱਥੇ ਆਮ ਆਦਮੀ ਪਾਰਟੀ ਨਹੀਂ ਕਰਦੀ। ਇਹ ਸਿਰਫ ਇੱਕ ਪੋਲਿਟਿਕਸ ਆ ਇਹਨਾਂ ਦਾ, ਸਾਰਿਆਂ ਦੀ ਨੀਤੀ ਸੇਮ ਆ। ਇਹ ਚਾਹੁੰਦੇ ਇਹੀ ਆ ਕਿ ਸਾਡੇ ਖਿਲਾਫ ਕੋਈ ਵਿਰੋਧ ਦੀ ਆਵਾਜ਼ ਨਾ ਉੱਠੇ, ਜੋ ਅਸੀਂ ਚੀਜ਼ਾਂ ਜਿਵੇਂ ਲਾਗੂ ਕਰਨਾ ਚਾਹੁੰਦੇ ਆ, ਹਨਾ। ਅਸਲ ਦੇ ਵਿੱਚ ਇਹ ਕੋਈ ਲਾਗੂ ਕੀ ਕਰਨਾ ਚਾਹੁੰਦੇ ਆ ਕਿ ਸਰ ਚੀਜ਼ਾਂ ਪ੍ਰਾਈਵੇਟ ਹੋਣ, ਹਨਾ, ਫੀਸਾਂ ਵਧਣ, ਹਨਾ, ਐਜੂਕੇਸ਼ਨ ਧੰਦਾ ਬਣੇ ਬਹੁਤ ਵੱਡਾ, ਉਹ ਚੀਜ਼ਾਂ ਲਗਾਤਾਰ ਲਾਗੂ ਕਰ ਰਹੇ ਆ। ਇਹਦੀ ਇੱਕ ਉਦਾਹਰਨ ਆ ਕਿ ਜਿਹੜਾ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆ ਅਸ਼ੋਕ ਮਿੱਤਲ, ਉਹਨੂੰ ਰਾਜ ਸਭਾ ਦੇ ਵਿੱਚ ਭੇਜਿਆ ਇਸ ਸਰਕਾਰ ਨੇ, ਹਨਾ। ਕੀ ਸਾਡੇ ਕੋਲੇ ਮਤਲਬ ਕੋਈ ਚੰਗਾ ਐਜੂਕੇਸ਼ਨਿਸਟ ਹੈ ਨਹੀਂ ਸੀ। ਪ੍ਰਾਈਵੇਟ ਯੂਨੀਵਰਸਿਟੀ ਜਿਹੜੀ ਧੰਦਾ ਕਰਦੀ ਹੈ ਇਸ ਪੰਜਾਬ ਦੇ ਵਿੱਚ, ਹਨਾ, ਡਿਗਰੀਆਂ ਦਾ ਧੰਦਾ ਕਰਦੀ ਹੈ ਉਹ ਯੂਨੀਵਰਸਿਟੀ। ਇਹ ਜਾਣੀ ਜਾਣੀ ਮਤਲਬ ਹਰ ਕਿਸੇ ਦੇ ਗੱਲ ਜਾਣਦਾ ਹਰ ਕੋਈ ਉਸ ਯੂਨੀਵਰਸਿਟੀ ਨੂੰ। ਉਸ ਯੂਨੀਵਰਸਿਟੀ ਦਾ ਚਾਂਸਲਰ ਰਾਜ ਸਭਾ ਦਾ ਮੈਂਬਰ ਬਣਾ ਕੇ ਭੇਜਦੀ ਹੈ ਸਰਕਾਰ, ਹਨਾ। ਉਹ ਤੁਸੀਂ ਦੱਸੋ ਕਿਸ ਤਰ੍ਹਾਂ ਦੀ ਨੀਤੀ ਬਣਾਉਣਗੇ ਸਿੱਖਿਆ ਪ੍ਰਤੀ? ਤੇ ਇਕੱਲੀ ਇਹੀ ਸਰਕਾਰ ਨਹੀਂ, ਭਾਜਪਾ ਜਦੋਂ ਸਰਕਾਰ ਬਣਦੀ ਆ ਤਾਂ ਉਹ ਚੰਡੀਗੜ੍ਹ ਯੂਨੀਵਰਸਿਟੀ ਆ ਲਾਂਡਰਾ ਦੇ ਵਿੱਚ, ਚੰਡੀਗੜ੍ਹ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆ ਸਤਨਾਮ ਸਿੰਘ ਸੰਧੂ, ਉਹਨੂੰ ਉਹ ਰਾਜ ਸਭਾ ਦਾ ਮੈਂਬਰ ਭਾਜਪਾ ਵੀ ਬਣਾ ਕੇ ਭੇਜਦੀ ਹੈ। ਇਹ ਜਿੰਨੇ ਪ੍ਰੋਗਰਾਮ ਸਰਕਾਰੀ ਕਰਦੇ ਆ, ਉਹ ਸਾਰੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਵਿੱਚ ਕਰਦੇ ਆ। ਮੁੱਖ ਮੰਤਰੀ ਜਿੰਨੇ ਡਿਗਰੀਆਂ ਵੰਡ ਰਹੇ ਆ, ਕੁਛ ਹੋਰ ਚੀਜ਼ਾਂ ਕਰ ਰਹੇ ਆ, ਹਨਾ, ਜਾਂ ਕਿਤੇ ਨੌਕਰੀਆਂ ਦੇ ਵੀ ਕੁਛ ਚੀਜ਼ਾਂ ਵੰਡ ਰਹੇ, ਉਹ ਸਾਰੀਆਂ ਚੀਜ਼ਾਂ ਪ੍ਰਾਈਵੇਟ ਯੂਨੀਵਰਸਿਟੀਆਂ ਜਾ ਕੇ ਕਰਦੇ ਆ। ਕੀ ਸਰਕਾਰੀ ਯੂਨੀਵਰਸਿਟੀਆਂ ਨਹੀਂ ਹੈਗੀਆਂ ਇੱਥੇ? ਕੀ ਸਰਕਾਰੀ ਯੂਨੀਵਰਸਿਟੀਆਂ ਵਧਾਉਣਾ ਨਹੀਂ ਚਾਹੀਦਾ? ਉਹ ਪਾਲਿਸੀ ਹੀ ਹੈ ਨਹੀਂ। ਜਦੋਂ ਸਰਕਾਰੀ ਯੂਨੀਵਰਸਿਟੀਆਂ ਖਤਮ ਕਰਨੀਆਂ ਹੈਗੀਆਂ, ਹਨਾ, ਉਹਦੇ ਵਿੱਚ ਜੇ ਕੋਈ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਖਤਮ ਕਰਨ ਲਈ ਲੈ ਕੇ ਆ ਰਿਹਾ ਤੇ ਵਿਰੋਧ ਕਰਦਾ, ਤਾਂ ਉਹਨੂੰ ਇਸ ਤਰ੍ਹਾਂ ਦਬਾਇਆ ਜਾਣਾ ਹੈਗਾ।
ਕੀ ਲੱਗਦਾ, ਮਤਲਬ ਜੇਕਰ ਕੋਈ ਵਿਦਿਆਰਥੀਆਂ ਨਾਲ ਵਧੀਕੀ ਹੁੰਦੀ ਹੈ, ਕੋਈ ਫੀਸਾਂ 'ਚ ਵਾਧਾ ਹੁੰਦਾ, ਕੋਈ ਹੋਰ ਕਿਸੇ ਤਰੀਕੇ ਦੀ ਕੋਈ ਕਾਨੂੰਨ ਥੋਪੇ ਜਾਂਦੇ ਆ ਉਹਨਾਂ ਤੇ, ਨਿਯਮ ਥੋਪੇ ਜਾਂਦੇ ਆ, ਉਹਨਾਂ ਖਿਲਾਫ ਉਹਨਾਂ ਨੇ ਆਪਣੀ ਆਵਾਜ਼ ਉਠਾਉਣੀ ਹੈ, ਕੀ ਹੁਣ ਉਠਾ ਨਹੀਂ ਸਕਣਗੇ ਉਹ?
ਨਹੀਂ ਜੀ, ਇਹ ਬਿਲਕੁਲ ਇਹ ਮੈਂ ਇੱਕ ਗੱਲ ਹੈਗੀ ਆ ਕਿ ਕਈ ਵਾਰ ਵਗਾ ਕੇ ਸੁੱਟੀ ਗਈ ਚੀਜ਼ ਝੁੱਕ ਕੇ ਚੁੱਕਣੀ ਪੈ ਚੁੱਕਣੀ ਪੈਂਦੀ ਹੈ। ਇਹ ਜਿਹੜੀ ਇਹਨਾਂ ਨੇ ਸੁੱਟੀ ਹੈ ਚੀਜ਼, ਇੱਕ ਐਫੀਡੇਵਿਟ ਸੁੱਟਿਆ, ਹਲਫਨਾਮਾ, ਕਿ ਇਹ ਭਰਨਾ ਪਊਗਾ, ਇਹ ਪੰਜਾਬ ਦੀ ਖਸਲਤ ਨਹੀਂ ਹੈ ਇਸ ਤਰ੍ਹਾਂ ਦੀ, ਹਨਾ। ਬਈ ਚੰਡੀਗੜ੍ਹ ਵੀ ਪੰਜਾਬ ਦਾ ਅਸੀਂ ਹਿੱਸਾ ਮੰਨਦੇ ਹਾਂ। ਪੰਜਾਬ ਦੀ ਖਸਲਤ, ਪੰਜਾਬ ਦੀ ਵਿਰਾਸਤ ਇਸ ਤਰ੍ਹਾਂ ਦੀ ਨਹੀਂ ਹੈ ਕਿ ਅਸੀਂ ਇਸ ਤਰ੍ਹਾਂ ਘਰਾਂ 'ਚ ਬਹਿ ਜਾਂਗੇ, ਸਾਡੇ ਵਧੀਕੀ ਗਲਤ ਹੋਈ ਜਾਊਗਾ ਤੇ ਅਸੀਂ ਚੁੱਪ ਕਰਕੇ ਜਰੀ ਜਾਵਾਂਗੇ, ਇਸ ਤਰ੍ਹਾਂ ਨਹੀਂ ਹੈ। ਅਸੀਂ ਇਸ ਗੱਲ ਦੀ ਕਦੇ ਪਰਵਾਹ ਨਹੀਂ ਕੀਤੀ ਹੈ ਕਿ ਸਾਡੇ ਤੇ ਕੀ ਹੋ ਰਿਹਾ। ਭਗਤ ਸਿੰਘ ਦੀ ਮੈਂ ਗੱਲ ਕਰ ਰਿਹਾ, ਭਗਤ ਸਿੰਘ ਕਾਲਜ 'ਚ ਸੀ ਜਦੋਂ ਉਹਨਾਂ ਨੇ ਪ੍ਰਦਰਸ਼ਨ ਸ਼ੁਰੂ ਕੀਤੇ ਹੈ, ਹਨਾ। ਭਗਤ ਸਿੰਘ ਹਰਾਂ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ। ਕਰਤਾਰ ਸਿੰਘ ਸਰਾਭਾ ਆਪਦੀ ਪੜ੍ਹਾਈ ਛੱਡ ਕੇ ਬਾਹਰਲੇ ਦੇਸ਼ ਪੜ੍ਹਾਈ ਕਰਨ ਗਿਆ, ਉੱਥੋਂ ਆਪਦੀ ਪੜ੍ਹਾਈ ਛੱਡ ਕੇ ਤੇ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਆਏ ਆ। ਉਹਨਾਂ ਨੇ ਗਲਤ ਖਿਲਾ ਜਦੋਂ ਉਹਨਾਂ ਨੂੰ ਲੱਗਿਆ ਕਿ ਗਲਤ ਹੋ ਰਿਹਾ ਹੈਗਾ, ਤਾਂ ਉਹ ਉਹਨਾਂ ਦੇ ਖਿਲਾਫ ਜੂਝਣ ਲਈ, ਲੜਨ ਲਈ ਆਏ ਆ। ਇਸ ਲਈ ਜਦੋਂ ਇਸ ਤਰ੍ਹਾਂ ਦੀਆਂ ਪਾਬੰਦੀਆਂ, ਮੈਂ ਕਹਿੰਦਾ ਜਿੰਨੀਆਂ ਮਰਜ਼ੀ ਲੱਗ ਜਾਣ, ਇਹੋ ਜਿਹੀਆਂ ਪਾਬੰਦੀਆਂ ਵਿਦਿਆਰਥੀ ਆਪਦੀ ਜੁੱਤੀ ਤੇ ਰੱਖਦੇ ਆ, ਤੇ ਉਹ ਜਿਹੜੀਆਂ ਪਾਬੰਦੀਆਂ ਉਹ ਵਿਦਿਆਰਥੀ ਪੰਜਾਬ ਦੇ ਤਾਂ ਨਹੀਂ ਮੰਨਣਗੇ, ਤੇ ਉਹ ਜਿਹੜੀਆਂ ਪਾਬੰਦੀਆਂ ਅਸੀਂ ਤੋੜਾਂਗੇ ਵੀ ਆਉਣ ਵਾਲੇ ਦਿਨਾਂ 'ਚ। ਫਿਲਹਾਲ ਦੀ ਘੜੀ ਐਡਮਿਸ਼ਨਾਂ ਚੱਲ ਰਹੀਆਂ, ਕਾਲਜ ਯੂਨੀਵਰਸਿਟੀਆਂ ਜਿਸ ਤਰ੍ਹਾਂ ਜਿਵੇਂ ਸ਼ੁਰੂ ਹੋਣਗੇ ਤਾਂ ਇਹਨਾਂ ਨੂੰ ਇਹ ਫੈਸਲਾ ਵੀ ਵਾਪਸ ਲੈਣਾ ਪੈਣਾ, ਤੇ ਜਿੱਡਾ ਵੱਡਾ ਸੰਕਟ ਆ ਯੂਨੀਵਰਸਿਟੀਆਂ ਦਾ ਜਾਂ ਐਜੂਕੇਸ਼ਨ ਦਾ ਸੰਕਟ ਆ, ਇਹਦੇ ਹੱਲ ਲਈ ਅਸੀਂ ਇਹਨਾਂ ਦੇ ਨੱਕ ਦੇ ਨੱਕ ਵਿੱਚ ਦਮ ਵੀ ਕਰਾਂਗੇ। ਇਹ ਇਹੋ ਜਿਹੇ ਜਿਹੜੇ ਚਿੱਠੀਆਂ, ਇਹੋ ਜਿਹੇ ਹਲਫਨਾਮੇ, ਇਹਦੇ ਵਿੱਚ ਕੁਝ ਵੀ ਨਹੀਂ ਕਰ ਸਕਦੇਗੇ, ਕਿਉਂਕਿ ਸੰਕਟ ਬਹੁਤ ਵੱਡਾ ਹੈਗਾ।
ਬਹੁਤ ਬਹੁਤ ਧੰਨਵਾਦ ਜੀ।
ਜੀ, ਧੰਨਵਾਦ ਜੀ।
ਤਾਂ ਗੱਲਬਾਤ ਕੀਤੀ ਧੀਰਜ ਦੇ ਨਾਲ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਾਨੂੰਨ ਜਾਂ ਇਸ ਤਰੀਕੇ ਦੇ ਐਫੀਡੇਵਿਟ ਇਸ ਲਈ ਆ ਰਹੇ ਨੇ ਕਿ ਵਿਰੋਧ ਦੀ ਆਵਾਜ਼ ਬੰਦ ਹੋਵੇ। ਜਿਹੜੀ ਕੇਂਦਰ ਦੇ ਵਿੱਚ ਬੈਠੀ ਸਰਕਾਰ ਹੋਵੇ, ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸਰਕਾਰਾਂ ਹੋਣ, ਸੂਬਿਆਂ 'ਚ ਬੈਠੀਆਂ ਸਰਕਾਰਾਂ ਹੋਣ, ਉਹ ਚਾਹੁੰਦੀਆਂ ਹੈ ਕਿ ਵਿਰੋਧ ਮੁਕਤ ਸੜਕ ਹੋਵੇ, ਵਿਰੋਧ ਮੁਕਤ ਯੂਨੀਵਰਸਿਟੀਆਂ ਹੋਣ, ਵਿਰੋਧ ਮੁਕਤ ਸੰਸਦ ਹੋਵੇ, ਵਿਰੋਧ ਮੁਕਤ ਮੀਡੀਆ ਹੋਵੇ, ਸਾਰਾ ਕੁਝ ਵਿਰੋਧ ਮੁਕਤ ਹੋਵੇ, ਸਿਰਫ ਉਹਨਾਂ ਦੀ ਜੈ ਜੈਕਾਰ ਹੋਵੇ। ਤੇ ਜੇਕਰ ਕੋਈ ਸਵਾਲ ਉਠਾਉਂਦਾ ਤਾਂ ਉਹਦੀ ਆਵਾਜ਼ ਕਿਸ ਤਰੀਕੇ ਨਾਲ ਬੰਦ ਕੀਤੀ ਜਾਣੀ ਹੈ, ਉਹਦੇ ਪ੍ਰਬੰਧ ਕੀਤੇ ਜਾ ਰਹੇ ਆ। ਫਿਰ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਲਿਆ ਗਿਆ ਫੈਸਲਾ, ਇਹਨੂੰ ਪੰਜਾਬੀ ਪ੍ਰਵਾਨ ਨਹੀਂ ਕਰਨਗੇ।
ਇੱਕ ਵਾਰ ਇਹ ਦਾਖਲੇ ਕੰਪਲੀਟ ਹੋਣ ਦੀ ਦੇਰ ਆ, ਉਸ ਤੋਂ ਬਾਅਦ ਅਸੀਂ ਇਹ ਚੀਜ਼ ਜਿਹੜੇ ਨੇ ਨਿਯਮ ਕਾਨੂੰਨਾਂ ਨੂੰ ਤੋੜਾਂਗੇ। ਅਸੀਂ ਉਹਨਾਂ ਨੂੰ ਦੱਸਾਂਗੇ ਕਿ ਜਿਹੜੇ ਪੰਜਾਬ ਦੇ ਵਿੱਚ ਤੁਹਾਡੀਆਂ ਵਧੀਕੀਆਂ ਉਹ ਨਹੀਂ ਚੱਲਣਗੀਆਂ ਤੇ ਇਸ ਦੇ ਖਿਲਾਫ ਅਸੀਂ ਡਟ ਕੇ ਲੜਾਂਗੇ। ਤਾਂ ਇਹ ਗੱਲ ਕਹੀ ਹੈ ਪੀਐਸਯੂ ਤੋਂ ਧੀਰਜ ਨੇ। ਉਮੀਦ ਹੈ ਤੁਹਾਨੂੰ ਗੱਲਬਾਤ ਠੀਕ ਲੱਗੀ ਹੋਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।